ਦਲਜੀਤ ਸਿੰਘ, UK 'ਚ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ 15 ਸਾਲਾਂ ਬੱਚੇ ਵੱਲੋਂ ਸਕੂਲ ਦੇ ਵਿੱਚ ਆਪਣੇ ਸਾਥੀ ਦੇ ਉੱਤੇ ਚਾਕੂ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ UK ਦੀ ਅਦਾਲਤ ਵੱਲੋਂ ਇੱਕ ਇਤਿਹਾਸਿਕ ਫੈਸਲਾ ਸੁਣਾਇਆ ਜਾਂਦਾ ਹੈ ਅਤੇ ਇਸ ਬੱਚੇ ਨੂੰ ਉਹ ਸਜ਼ਾ ਸੁਣਾਈ ਜਾਂਦੀ ਹੈ ਜੋ ਭਾਰਤ ਵਿੱਚ ਕਤਲ ਕਰਕੇ ਵੀ ਸੁਣਾਈ ਨਹੀਂ ਜਾਂਦੀ। ਤੁਹਾਨੂੰ ਜਾਣਨਾ ਚਾਹਾਂਗਾ ਕਿ ਸਾਰੀ ਖਬਰ ਦੇ ਬਾਰੇ ਜੋ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਰੱਖੋ ਜੀ।
ਜੀ ਬਿਲਕੁਲ ਬਿਲਕੁਲ, ਇੱਕ ਮੰਦਭਾਗੀ ਖਬਰ ਹੈ ਜੋ ਇੰਗਲੈਂਡ ਦੇ ਸ਼ਹਿਰ ਸ਼ੈਫੀਲਡ ਤੋਂ ਸਾਹਮਣੇ ਆਈ ਹੈ। ਫਰਵਰੀ ਦੇ ਵਿੱਚ ਇਹ ਮਰਡਰ ਜਿਹੜਾ ਹੈਗਾ, ਇਹ ਕਤਲ ਹੁੰਦਾ। ਮੁੰਡੇ ਦਾ ਨਾਂ ਹੈ ਜੀ, ਜਿਹਨੇ ਕਤਲ ਕੀਤਾ ਉਸ ਮੁੰਡੇ ਦਾ ਨਾਂ ਹੈਗਾ ਮੁਹੰਮਦ ਉਮਰ ਖਾਨ, ਤੇ ਜਿਹੜਾ ਮੁੰਡਾ ਮਾਰਿਆ ਗਿਆ ਉਹ ਇਹਦਾ ਦੋਸਤ ਸੀ, ਉਹਦਾ ਨਾਂ ਹੈਗਾ ਹਾਰਵੀ ਵਿਲਗੂਜ਼। ਤੇ ਇਹ ਆਪਸ ਦੇ ਵਿੱਚ ਮਤਲਬ ਇਕੱਠੇ ਇੱਕ ਸਕੂਲ ਦੇ ਵਿੱਚ ਪੜ੍ਹਦੇ ਆ ਤੇ ਸਕੂਲ ਦਾ ਨਾਮ ਹੈਗਾ All Saints Catholic High School, ਜਿਹੜਾ ਸ਼ੈਫੀਲਡ ਦੇ ਵਿੱਚ ਸਥਿਤ ਹੈਗਾ। ਸੋ ਇਹਨਾਂ ਦੀ ਆਪਸ ਦੇ ਵਿੱਚ ਪਹਿਲਾਂ ਠੀਕ ਠਾਕ ਦੋਸਤੀ ਵੀ ਹੈ, ਬੋਲਚਾਲ ਵੀ ਹੈ, ਜੋ ਕਿ CCTV ਕੈਮਰਿਆਂ ਦੇ ਵਿੱਚ ਦੇਖਿਆ ਗਿਆ ਕਿ ਇੱਕ ਦੂਸਰੇ ਨੂੰ ਮਿਲਦੇ ਜੁਲਦੇ ਵੀ ਹੈਗੇ ਆ। ਪਰ ਉਸ ਤੋਂ ਬਾਅਦ ਕੀ ਹੁੰਦਾ, ਕਹਿੰਦੇ ਆ ਵੀ ਇੱਕ ਦੂਸਰੇ ਦੇ ਨਾਲ ਜਿਹੜਾ ਇੱਕ ਦੂਸਰੇ ਨੂੰ ਜਿੱਦਾਂ ਟੌਂਟਾਂ ਮਾਰਨੀਆਂ ਜਾਂ ਕਹਿ ਲਈਏ ਬੁਲੀ ਕਰਨਾ, ਇਹ ਸ਼ੁਰੂ ਹੋ ਜਾਂਦਾ। ਤੇ ਜੋ ਮੁਹੰਮਦ ਉਮਰ ਖਾਨ ਜਿਹੜਾ ਹੈਗਾ, ਇਹਨੂੰ ਮਹਿਸੂਸ ਹੁੰਦਾ ਕਿ ਮੈਨੂੰ ਬੁਲੀ ਕੀਤਾ ਜਾ ਰਿਹਾ, ਮੇਰੇ ਕਿਸੇ ਕੋਈ ਫਿਜ਼ੀਕਲ ਕੋਈ ਉਹਦੇ ਵਿੱਚ ਕੋਈ ਪ੍ਰੋਬਲਮ ਸੀਗੀ, ਉਹਦੇ ਕਰਕੇ ਸ਼ਾਇਦ ਉਹਨੂੰ ਕਹਿੰਦਾ ਬੁਲੀ ਕੀਤਾ ਜਾ ਰਿਹਾ। ਸੋ ਉਸ ਤੋਂ ਬਾਅਦ ਕੀ ਹੁੰਦਾ ਭਈ ਇਹ ਫਰਵਰੀ ਦੇ ਵਿੱਚ ਜਦੋਂ ਫਿਰ ਉਹਨੂੰ ਲੱਗਦਾ ਵੀ ਨਹੀਂ, ਹੁਣ ਮੈਨੂੰ ਕੁਝ ਕਰਨਾ ਚਾਹੀਦਾ, ਤਾਂ ਉਹ ਮੁੰਡੇ ਨੇ, ਜਿਹੜਾ ਮੁਹੰਮਦ ਉਮਰ ਖਾਨ ਹੈ, ਇਹਨੇ ਦੱਸਿਆ ਵੀ ਮੈਂ ਫਿਰ ਚਾਕੂ ਦੇ ਨਾਲ ਉਹਦੇ ਛਾਤੀ ਦੇ ਵਿੱਚ ਵਾਰ ਕੀਤੇ, ਜਿਸ ਤੋਂ ਬਾਅਦ ਜਿਹੜਾ ਹਾਰਵੀ ਹੈਗਾ ਉਹਦੀ ਮੌਤ ਹੋ ਜਾਂਦੀ ਹੈ। ਤੇ ਇਹ ਤੁਹਾਨੂੰ ਦੱਸ ਦਈਏ ਕਿ ਉਹਦੀ ਵੀ ਉਮਰ 15 ਸਾਲ ਹੀ ਹੈ, ਮਾਰਨ ਵਾਲਾ ਵੀ 15 ਸਾਲ ਦਾ ਤੇ ਮਰਨ ਵਾਲਾ ਵੀ 15 ਸਾਲ ਦਾ ਹੈਗਾ। ਸੋ ਹੁਣ ਸ਼ੈਫੀਲਡ ਦੀ ਜਿਹੜੀ ਕਰਾਊਨ ਕੋਰਟ ਹੈਗੀ ਆ, ਉਹਦੇ ਵਿੱਚ ਸਜ਼ਾ ਸੁਣਾਈ ਗਈ ਹੈ। ਸਜ਼ਾ ਸੁਣਾਈ ਗਈ ਹੈ 15 ਸਾਲਾਂ ਦੇ ਮੁੰਡੇ ਨੂੰ 16 ਸਾਲ ਦੀ। 16 ਸਾਲ ਹੁਣ ਉਹ ਜੇਲ੍ਹ ਦੇ ਵਿੱਚ ਰਹੇਗਾ। ਉਸ ਤੋਂ ਪਹਿਲਾਂ ਕੋਈ ਛੁਟਕਾਰੇ ਦੀ ਜਿਹੜੀ ਉਮੀਦ ਉਹ ਅਦਾਲਤ ਕਹਿੰਦੀ ਹੈ ਵੀ ਨਾ ਰੱਖਿਓ, ਨਹੀਂ ਛੱਡਿਆ ਜਾਊਗਾ। ਉਸ ਤੋਂ ਬਾਅਦ ਜਦੋਂ ਉਹ ਬਾਹਰ ਨਿਕਲਦਾ, ਜੇ ਕੋਈ ਹੋਰ ਅਫੈਂਸ ਕਰਦਾ, ਫਿਰ ਤਾਂ ਉਮਰ ਉਹਨੂੰ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ। ਸੋ ਇਹ ਇੱਕ ਖਬਰ ਜਿਹੜੀ ਹੈ ਬੜੇ ਵੱਡੇ ਪੱਧਰ ਦੇ ਉੱਤੇ ਸਾਹਮਣੇ ਜਿਹੜੀ ਹੈ ਉਹ ਆਈ ਹੈ। ਤੇ ਇਹਦੇ ਵਿੱਚ ਹੁਣ ਇਹ ਗੱਲ ਹੈ ਕਿ ਅਦਾਲਤ ਨੇ ਜਾਂ ਫਿਰ ਜਿਹੜੀ ਇਨਵੈਸਟੀਗੇਸ਼ਨ ਟੀਮਾਂ ਇਹਦੇ ਵਿੱਚ ਲੱਗੀਆਂ, ਉਹਨਾਂ ਨੇ ਵੇਖਿਆ ਕਿ ਮੁਹੰਮਦ ਉਮਰ ਖਾਨ ਜਿਹੜਾ ਮੁੰਡਾ ਹੈ, ਜਿਹੜਾ ਕਾਤਲ ਹੈ, ਇਹਦਾ ਹਥਿਆਰਾਂ ਦੇ ਵਿੱਚ ਬੜੀ ਦਿਲਚਸਪੀ ਹੈ। ਇਹ ਸੋਸ਼ਲ ਮੀਡੀਆ ਦੇ ਉੱਤੇ ਵੀ ਸਰਚ ਕਰਦਾ ਹੈ ਹਥਿਆਰ ਵੱਖਰੇ ਵੱਖਰੇ, ਫਿਰ ਇਹ ਹਥਿਆਰਾਂ ਦੇ ਨਾਲ ਫੋਟੋਆਂ ਵੀ ਪਾਉਂਦਾ ਹੈ, ਚਾਕੂਆਂ ਦੇ ਨਾਲ ਫੋਟੋਆਂ ਪਾਉਂਦਾ ਹੈ। ਤੇ ਫਿਰ ਇਹ ਗੱਲ ਜਿਹੜੀ ਨਾਲ ਆਈ ਵੀ ਸਕੂਲ ਦੇ ਵਿੱਚ ਵੀ ਇਹ ਨਾਲ ਚਾਕੂ ਰੱਖਣ ਲੱਗ ਪਿਆ ਸੀ। ਇਹਨੂੰ ਇਹ ਸੀ ਵੀ ਇਹਦੇ ਨਾਲ ਮੇਰਾ ਸਟੇਟਸ ਥੋੜਾ ਜਿਹਾ ਹੋਰ ਵਧੀਆ ਹੋ ਜਾਊਗਾ, ਜਿਹੜੇ ਲੋਕ ਮੈਨੂੰ ਬੁਲੀ ਕਰਦੇ ਨੇ ਉਹ ਬੁਲੀ ਨਾ ਕਰਿਆ ਕਰਨਗੇ, ਕਿਉਂਕਿ ਉਹਨਾਂ ਨੂੰ ਲੱਗੇਗਾ ਵੀ ਇਹ ਤਾਂ ਚਾਕੂ ਰੱਖਦਾ, ਇਹ ਤਾਂ ਤਗੜਾ ਬੰਦਾ। ਸੋ ਇਸ ਕਰਕੇ ਕਹਿੰਦੇ ਇਸ ਭਾਵਨਾ ਦੇ ਨਾਲ ਇਹ ਜਿਹੜਾ ਮੁੰਡਾ ਹੈਗਾ ਇਹਨੇ ਚਾਕੂ ਆਪਣੇ ਨਾਲ ਜਿਹੜਾ ਰੱਖਣਾ ਸ਼ੁਰੂ ਕਰ ਦਿੱਤਾ। ਤੇ ਅਖੀਰ ਉਹੀ ਗੱਲ ਹੋਈ ਜਦੋਂ ਇਹ ਹਥਿਆਰ ਜਿਹੜਾ ਹੈਗਾ ਉਹ ਦੂਸਰੇ ਸਾਥੀ ਦੇ ਉੱਤੇ ਵਰ ਗਿਆ ਤੇ ਉਹਦੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਹੁਣ ਇਹ ਮੁੰਡਾ ਜਿਹੜਾ ਹੈ, ਇਹਨੇ ਅਦਾਲਤ ਦੇ ਵਿੱਚ ਇਹ ਗੱਲ ਕਹੀ ਹੈ ਕਿ ਮੈਂ ਇਸ ਇੰਟੈਂਸ਼ਨ ਦੇ ਨਾਲ ਇਸ ਵਾਰਾ ਕੁਝ ਨਹੀਂ ਸੀ ਕੀਤਾ ਕਿ ਉਹਦੀ ਮੌਤ ਹੀ ਹੋ ਜਾਵੇ।
ਕਹਿੰਦਾ ਮੈਨੂੰ ਨਹੀਂ ਸੀ ਪਤਾ ਵੀ ਉਹਦੀ ਮੌਤ ਹੀ ਹੋ ਜਾਣੀ ਹੈ। ਉਹ ਕਹਿੰਦਾ ਮੈਨੂੰ ਤੇ ਕੁਝ ਯਾਦ ਵੀ ਨਹੀਂ ਹੈ ਕਿ ਮੈਨੂੰ ਅਚਾਨਕ ਕੀ ਹੋ ਗਿਆ ਤੇ ਮੈਨੂੰ ਪਤਾ ਨਹੀਂ ਲੱਗਿਆ ਕੀ ਹੋ ਗਿਆ ਤੇ ਮੈਂ ਕਰ ਕੀ ਦਿੱਤਾ ਹੈਗਾ, ਪਰ ਮੇਰੀ ਇੰਟੈਂਸ਼ਨ ਜਿਹੜੀ ਹੈ ਉਹ ਨਹੀਂ ਸੀ। ਪਰ ਹੁਣ ਗੱਲ ਤਾਂ ਇਹ ਹੈ ਭਈ ਦੇਖੋ, ਕਾਨੂੰਨ ਤਾਂ ਕਾਨੂੰਨ ਹੈ, ਜਾਨ ਤਾਂ ਜਾਨ ਹੈ, ਕਿਸੇ ਬੱਚੇ ਦੀ ਜਾਨ ਗਈ ਹੈ, ਹਨਾ। ਉਹਦੀ ਮਾਤਾ ਜਿਹੜੀ ਹੈ, ਉਹਦੇ ਮਾਤਾ ਪਿਤਾ ਬਾਰੇ ਆਪਾਂ ਸੋਚੀਏ ਵੀ ਕਿਵੇਂ ਉਹਨਾਂ ਨੇ ਪਾਲ ਪੋਸ ਕੇ ਆਪਣਾ ਮੁੰਡਾ ਜਿਹੜਾ ਹੈਗਾ ਹਾਰਵੀ, ਜਿਹਦਾ ਕਤਲ ਹੋਇਆ, ਉਹ 15 ਸਾਲਾਂ ਦਾ ਕੀਤਾ ਹੋਏਗਾ। ਕਿੰਨੇ ਚਾਅ ਹੁੰਦੇ ਨੇ ਮਾਪਿਆਂ ਨੂੰ ਕਿ ਉਹਨਾਂ ਦਾ ਪੁੱਤ ਜਵਾਨ ਹੋ ਰਿਹਾ, ਜਵਾਨ ਹੋਏਗਾ, ਮੁੜ ਕੇ ਸੇਵਾ ਕਰੇਗਾ ਜਾਂ ਅਗਲੀਆਂ ਗੱਲਾਂ ਬਾਤਾਂ ਜੋ ਹੈ। ਸੋ ਪਰ ਇਹ ਅਚਾਨਕ ਤੁਸੀਂ ਜਿਹੜਾ ਹੈ ਉਹ ਕੋਈ ਇਸ ਤਰ੍ਹਾਂ ਦਾ ਡਿਸੀਜਨ ਲੈ ਲੈਂਦੇ ਹੋ ਵੀ ਇਹਨੂੰ ਜਾਨੋਂ ਹੀ ਮਾਰ ਦੇਣਾ। ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦੇਣਾ ਚਾਹੁੰਦਾ ਕਿ ਇਹਨਾਂ ਮੁਲਕਾਂ ਦੇ ਵਿੱਚ ਸਜ਼ਾਵਾਂ ਜਿਹੜੀਆਂ ਨੇ ਨਾ, ਉਹ ਸੁਣਾਈਆਂ ਜਾਂਦੀਆਂ ਇੱਕ ਆਪਾਂ ਕੀ ਕਹਿ ਸਕਦੇ ਹਾਂ ਕਿ ਮਤਲਬ ਕਿ ਆਈਡਲ ਬਣਾ ਕੇ ਇੱਕ ਚੀਜ਼ ਦਿਖਾਣੀ, ਦੁਨੀਆ ਨੂੰ ਦਿਖਾਉਣੀ ਕਿ ਦੇਖੋ ਇਹਨੇ ਆਹ ਕੰਮ ਕੀਤਾ ਤੇ ਉਹਨੂੰ ਐਡੀ ਵੱਡੀ ਸਜ਼ਾ ਮਿਲੀ ਹੈ। ਮਤਲਬ ਤੁਸੀਂ ਇਹ ਦੇਖੋ ਵੀ ਜੇ ਇਹ ਅਡਲਟ ਹੁੰਦਾ ਨਾ ਤੇ ਇਹੀ ਸਜ਼ਾ ਇਹਨੂੰ 26 ਤੋਂ 28 ਸਾਲ ਤੱਕ ਹੋਣੀ ਸੀ। ਕਤਲ ਦੀ ਸਜ਼ਾ ਜਿਹੜੀ ਇੰਗਲੈਂਡ ਦੇ ਵਿੱਚ ਹੈ ਨਾ, ਉਹ 26 ਤੋਂ 28 ਸਾਲ ਤੱਕ ਹੈ। ਇਹ ਟੀਨੇਜਰ ਹੈ ਮੁੰਡਾ, 15 ਸਾਲਾਂ ਦਾ, 15 ਇਅਰਸ ਓਲਡ ਹੈ, ਤੇ ਇਸ ਕਰਕੇ ਇਹਨੂੰ 16 ਸਾਲ ਦੀ, ਇਹ ਵੀ ਬਹੁਤ ਵੱਡੀ ਸਜ਼ਾ ਹੈਗੀ ਹੈ। ਇਹਨੇ ਬਾਹਰ ਉਦੋਂ ਨਿਕਲਣਾ ਜਦੋਂ ਇਹ 31 ਸਾਲਾਂ ਦਾ ਹੋ ਗਿਆ। ਸੋ ਮਤਲਬ ਇੱਕ ਗਲਤੀ ਜਿਹੜੀ ਹੈ ਉਹ ਦੇਖੋ ਕਿੱਡੀ ਵੱਡੀ ਜ਼ਿੰਦਗੀ ਦਾ ਜਿਹੜਾ ਭੁਗਤਾਨ, ਕਿੰਨੇ ਸਾਲ ਉਹਨੂੰ ਜਿਹੜਾ ਉਹ ਜੇਲ੍ਹ ਦੇ ਵਿੱਚ ਕੱਟਣੇ ਪੈਣਗੇ। ਤੇ ਨਾਲੋਂ ਨਾਲ ਮੈਂ ਐਡ ਇਹ ਵੀ ਕਰ ਦਵਾਂ ਕਿ ਇੰਗਲੈਂਡ ਹੋ ਜੇ, ਯੂਰਪ ਹੋ ਜਾਵੇ ਜਾਂ ਅਮਰੀਕਾ, ਕੈਨੇਡਾ, ਅਮਰੀਕਾ ਦੇ ਵਿੱਚ ਤਾਂ ਮਤਲਬ ਤੁਸੀਂ ਪੁੱਛੋ ਨਾ ਵੀ ਕਿੰਨੇ ਕ੍ਰਾਈਮ ਹੁੰਦੇ ਨੇ ਉੱਥੇ, ਗੰਨਾਂ ਦੇ ਨਾਲ ਕਿੰਨੇ ਲੋਕ ਮਾਰੇ ਜਾਂਦੇ ਨੇ। ਪਰ ਇਹ ਮੁਲਕਾਂ ਦੀ ਹੁਣ ਇਸ ਵੇਲੇ ਸਿਰਦਰਦੀ ਇਹ ਵੱਧ ਗਈ ਹੈ ਭਈ ਇੱਥੇ ਨਾਈਫ ਕ੍ਰਾਈਮ ਬਹੁਤ ਵੱਧ ਗਿਆ, ਸਟੈਬਿੰਗ ਬਹੁਤ ਹੋਣ ਲੱਗ ਪਈ ਹੈ। ਸਟੈਬਿੰਗ ਕਰ ਵੀ ਕੌਣ ਰਹੇ ਨੇ? ਟੀਨੇਜਰ ਬੱਚੇ। ਇਹ ਅੰਦਰ ਖਾਤੀ ਕਈ ਵਾਰੀ ਮੈਂ ਲੋਕਾਂ ਦੇ ਨਾਲ ਗੱਲਬਾਤ ਕਰਦਾ ਹੁੰਦਾ, ਉਹ ਕਹਿੰਦੇ ਆ ਕਿ ਭਾਈ ਵੱਡਿਆਂ ਨਾਲੋਂ, ਅਡਲਟਸ ਦੇ ਨਾਲੋਂ ਟੀਨੇਜਰ ਤੋਂ ਜ਼ਿਆਦਾ ਖਤਰਾ ਕਈ ਵਾਰੀ ਪੈਦਾ ਹੋ ਜਾਂਦਾ, ਕਿਉਂਕਿ ਇਹਨਾਂ ਨੇ ਚਾਕੂ ਰੱਖੇ ਨੇ, ਛੋਟੇ ਛੋਟੇ ਬੱਚਿਆਂ ਨੇ ਚਾਕੂ ਰੱਖੇ ਹੋਏ ਆ। ਸੋ ਇੱਕ ਹੌਬੀ ਜਿੱਦਾਂ ਇਹਨਾਂ ਨੂੰ ਆ ਗਈ ਇੱਕ, ਮਤਲਬ ਕਿ ਇਹਦੇ ਨਾਲ ਵੀ ਸਟੇਟਸ ਉੱਚਾ ਹੁੰਦਾ ਜਾਂ ਇਦਾਂ ਦੀ ਗੱਲਬਾਤ ਜੋ ਆਪਾਂ ਦੇਖਦੇ ਨਾ ਪੰਜਾਬ 'ਚ ਗੈਂਗਸਟਰਵਾਦ ਵੀ ਹੈਗਾ ਭਈ ਲਓ ਜੀ ਪਿਸਤੌਲਾਂ ਰੱਖਣੀਆਂ, ਕੱਟੇ ਲਿਆ ਕੇ ਯੂਪੀ ਤੋਂ ਰੱਖ ਲੈਣੇ, ਭਈ ਅਸੀਂ ਤਾਂ ਬਹੁਤ ਵੱਡੇ ਆ ਜੀ, ਅਸੀਂ ਤਾਂ ਐਂ ਆ। ਸੋ ਉਹ ਕਈ ਵਾਰੀ ਨਸ਼ੇ ਦੀ ਲੋਰ ਦੇ ਵਿੱਚ ਫਿਰ ਛੋਟੀ ਜਿਹੀ ਗਲਤੀ ਤੇ ਬੰਦਾ ਵੀ ਮਾਰ ਦਿੱਤਾ ਜਾਂਦਾ। ਸੋ ਇਹੀ ਹਾਲ ਹੁਣ ਇਹਨਾਂ ਮੁਲਕਾਂ ਦੇ ਵਿੱਚ ਹੋਇਆ ਹੋਇਆ, ਟੀਨੇਜਰ ਜਿਹੜੇ ਨੇ ਉਹ ਕਿਰਚਾਂ, ਚਾਕੂ ਜਿਹੜੇ ਆ ਉਹ ਰੱਖ ਰਹੇ ਨੇ ਤੇ ਇਹਦਾ ਪਤਾ ਵੀ ਨਹੀਂ ਲੱਗਦਾ ਹੈ ਨਾ ਹੁਣ ਕਿਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਹੁਣ ਹਾਰਵੀ ਦੀ ਜਿਹੜੀ ਮਦਰ ਹੈ, ਉਹਨੇ ਕਾਤਲ ਨਾਲੋਂ ਜ਼ਿਆਦਾ ਰੋਸ ਜਿਹੜਾ ਹੈਗਾ ਉਹ ਆਪਣੀ ਜਿਹੜੀ ਸਟਾਫ ਹੈ ਸਕੂਲ ਦਾ ਉਹਦੇ ਉੱਤੇ ਜਤਾਇਆ ਕਿ ਤੁਸੀਂ ਕਿਸ ਤਰੀਕੇ ਨਾਲ ਇਹ ਅਲਾਉ ਕਰ ਦਿੱਤਾ ਕਿ ਇੱਕ ਬੱਚਾ ਜਿਹੜਾ ਹੈਗਾ ਉਹ ਸਕੂਲ ਦੇ ਵਿੱਚ ਚਾਕੂ ਲੈ ਕੇ ਆ ਰਿਹਾ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਸੋ ਹੁਣ ਗੱਲ ਤਾਂ ਇਹ ਵੀ ਹੈ ਵੀ ਜੇ ਇੱਕ ਸਕੂਲ ਦੇ ਵਿੱਚ 200 ਬੰਦਾ ਜਿਹੜਾ ਬੱਚਾ ਪੜ੍ਹਦਾ ਹੈ, ਉਹ ਰੋਜ਼ ਕਿੱਥੇ ਤਲਾਸ਼ੀਆਂ ਲੈਂਦੇ ਫਿਰਨਗੇ ਬੱਚੇ ਚਾਕੂ ਤਾਂ ਨਹੀਂ ਲੈ ਕੇ ਆਏ। ਸੋ ਇਹ ਤਾਂ ਇੱਕ ਮੈਂਟੈਲਿਟੀ ਹੈ ਜਿਹੜੀ ਬਦਲਦੀ ਜਾ ਰਹੀ ਹੈ ਲੋਕਾਂ ਦੇ, ਜਿਹੜੇ ਆਪਾਂ ਕਹੀਏ ਵੀ ਉਹਨਾਂ ਦੇ ਦਿਮਾਗ ਜਾਂ ਦਿਲ ਉਹਨਾਂ ਦੇ ਇਸ ਤਰੀਕੇ ਦੇ ਨਾਲ ਕਠੋਰ ਹੁੰਦੇ ਜਾ ਰਹੇ ਨੇ ਇਹ ਸਮੇਂ ਦੇ ਨਾਲ ਨਾਲ ਕਿ ਉਹਨਾਂ ਨੂੰ ਲੱਗਦਾ ਵੀ ਇਹ ਨਿੱਕੀ ਜਿਹੀ ਚੀਜ਼ ਹੈ, ਇਹ ਕਤਲ ਕਰਨਾ ਜਿਹੜਾ ਛੋਟੀ ਜਿਹੀ ਚੀਜ਼ ਹੈਗਾ। ਜਿਵੇਂ ਇਹ ਮੁੰਡੇ ਨੇ ਕਿਹਾ ਕਿ ਮੈਨੂੰ ਪਤਾ ਹੀ ਨਹੀਂ ਲੱਗਾ ਮੈਂ ਕੀ ਕਰ ਦਿੱਤਾ। ਸੋ ਮਤਲਬ ਕਹਿਣ ਦਾ ਇਸ ਤਰੀਕੇ ਦੇ ਨਾਲ ਅੱਜ ਦਾ ਜਿਹੜਾ ਗਨ ਕਲਚਰ ਹੈਗਾ, ਜਾਂ ਆਪਾਂ ਕਹੀਏ ਭਈ ਇਹ ਇੱਕ ਇਹਦੇ ਵਿੱਚ ਨਾ ਹੋਰ ਗੱਲ ਮੈਂਸ਼ਨ ਕਰਨੀ ਬਹੁਤ ਜ਼ਰੂਰੀ ਬਣ ਜਾਂਦੀ ਹੈ ਕਿ ਜਿਹੜੀਆਂ ਰੈਪਸ ਚੱਲਦੀਆਂ ਨੇ ਅੱਜ ਮਿਊਜ਼ਿਕ ਦੇ ਵਿੱਚ, ਇੱਕ ਮਿਊਜ਼ਿਕ ਹੁੰਦਾ ਨਾ, ਇੱਕ ਰੈਪਸ ਚੱਲਣ ਲੱਗ ਪਈਆਂ। ਜਿਹੜੀਆਂ ਰੈਪਸ ਚੱਲਦੀਆਂ ਨਾ, ਆਪਣੇ ਪੰਜਾਬ 'ਚ ਵੀ ਇਹਦਾ ਹੁਣ ਰੁਝਾਨ ਵੱਧ ਗਿਆ। ਅਸੀਂ ਮਾੜਾ ਨਹੀਂ ਕਹਿੰਦੇ ਕਿਸੇ ਨੂੰ, ਕਰੋ ਜੀ ਸਦਕੇ ਕਰੋ, ਪਰ ਜਿਹੜੀਆਂ ਰੈਪਸ ਵੈਸਟ ਦੇ ਵਿੱਚ ਚੱਲਦੀਆਂ ਨੇ ਆਪਣੇ, ਚਲੋ ਮੈਂ ਇਹ ਵੀ ਨਹੀਂ ਕਹਿੰਦਾ ਪੰਜਾਬ ਵਾਲਿਆਂ ਨੂੰ ਵੀ ਵਰੀ ਨਾ ਕਰੀਏ ਆਪਾਂ, ਇਹਦੇ ਵਿੱਚ ਵੀ ਗਨ ਕਲਚਰ ਜਾਂ ਉਹ ਚੀਜ਼ਾਂ ਪ੍ਰਮੋਟ ਕੀਤੀਆਂ ਜਾਂਦੀਆਂ ਰੈਪਸ ਦੇ ਵਿੱਚ ਕਿ ਮੈਂ ਹੀ ਮੈਂ ਆ, ਤੂੰ ਕੱਖ ਵੀ ਨਹੀਂ ਮੇਰੇ ਸਾਹਮਣੇ, ਆਹ ਚੀਜ਼ ਜਿਹੜੀ ਉਹ ਪੇਸ਼ ਕੀਤੀ ਜਾਂਦੀ ਆ। ਸੋ ਕਹਿੰਦੇ ਆ ਵੀ ਇਹ ਰੈਪਸ ਜਿਹੜੀਆਂ ਨੇ ਨਾ, ਇਹ ਬੱਚਿਆਂ ਦੇ ਮਾਇੰਡ ਨੂੰ ਬਹੁਤ ਵਾਸ਼ ਕਰ ਰਹੀਆਂ। ਤੇ ਮੈਂ ਕਈ ਵਾਰੀ ਦੇਖਦਾ ਹੁੰਦਾ ਕੋਈ ਬੱਚੇ ਜਿਹੜੇ ਟੀਨੇਜਰ ਮੇਰੇ ਨਾਲ ਜਦੋਂ ਕਿਤੇ ਬੈਠੇ ਹੁੰਦੇ ਨੇ ਜਾਂ ਕੋਈ ਗੱਲਬਾਤ ਹੁੰਦੀ ਹੈ, ਤਾਂ ਉਹਨਾਂ ਨੇ ਕੰਨਾਂ ਦੇ ਵਿੱਚ ਉੱਚੀ ਦੇਣੇ ਜਿਹੜਾ ਆਪਣੇ ਹੈੱਡਫੋਨਸ ਦੇ ਰਾਹੀਂ ਉਹ ਰੈਪ ਸੁਣ ਰਹੇ ਹੁੰਦੇ ਨੇ। ਉਹ ਆਮ ਮਿਊਜ਼ਿਕ ਸੁਣਦੇ ਨਹੀਂ, ਸਾਰੇ ਰੈਪਸ ਦੇ ਉੱਤੇ ਕਈ ਤੇ ਇੰਨੇ ਮਸਤ ਹੋਏ ਹੁੰਦੇ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਉਹ ਨਾਲ ਗਾ ਵੀ ਰਹੇ ਹੁੰਦੇ ਆ, ਉੱਚੀ ਉੱਚੀ ਰੈਪ ਗਾ ਰਹੇ ਹੁੰਦੇ ਆ ਤੇ ਨਾਲੇ ਉਸ ਤਰੀਕੇ ਦਾ ਉਹ ਐਕਸ਼ਨ ਕਰ ਰਹੇ ਹੁੰਦੇ ਆ। ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਪ੍ਰਮੋਟ ਕਰ ਰਹੀਆਂ ਵਾਇਲੈਂਸ ਨੂੰ। ਤੇ ਇਹ ਐਵੇਂ ਨਹੀਂ ਮਤਲਬ ਕਹਿ ਦਿੱਤਾ ਜਾਂਦਾ, ਕਈ ਵਾਰੀ ਕਈ ਗਾਣੇ ਜਾਂ ਰੈਪਸ ਜਿਹੜੀਆਂ ਇਹਨਾਂ ਮੁਲਕਾਂ ਦੇ ਵਿੱਚ ਵੀ ਬੈਨ ਹੋਈਆਂ। ਸੋ ਸਰਕਾਰ ਨੂੰ ਇਸ ਪਾਸੇ ਵੀ ਹੁਣ ਸੋਚਣਾ ਪੈਣਾ ਕਿ ਸਕੂਲ ਦੇ ਵਿੱਚ ਟੀਨੇਜਰ ਬੱਚੇ ਜਦੋਂ ਇੰਟਰਨੈਟ ਤੋਂ ਇਹੋ ਜਿਹੀਆਂ ਚੀਜ਼ਾਂ ਸੁਣਦੇ ਨੇ ਤਾਂ ਉਹਨਾਂ ਦੇ ਮਨਾਂ ਦੇ ਉੱਤੇ ਕਿੱਡਾ ਪ੍ਰਭਾਵ ਪੈਂਦਾ। ਇਸੇ ਕਰਕੇ ਕਿਹਾ ਜਾਂਦਾ ਨਾ, ਹੁਣ ਤੁਸੀਂ ਦੇਖੋ ਇੱਕ ਪਾਸੇ ਆਪਾਂ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਰਾਗਾਂ ਦੇ ਵਿੱਚ ਹੈ, ਉਹ ਸੁਣ ਕੇ ਕਿੰਨਾ ਮਨ ਨੂੰ ਠਹਿਰਾਅ ਆਉਂਦਾ। ਜੇ ਆਪਾਂ ਕਿਸੇ ਵੀ ਧਰਮ ਦੇ ਧਾਰਮਿਕ ਗੀਤ ਸੁਣ ਲਈਏ ਤਾਂ ਕਿੰਨਾ ਮਨ ਨੂੰ ਠਹਿਰਾਅ ਆਉਂਦਾ। ਤੇ ਉਹ ਵੀ ਛੱਡੀਏ ਆਪਾਂ ਧਾਰਮਿਕ, ਇੱਕ ਪਾਸੇ ਵੀ ਰੱਖ ਦਈਏ ਆਪਾਂ ਧਾਰਮਿਕ ਗੱਲਾਂ ਨੂੰ, ਜਿਹੜਾ ਇੰਗਲਿਸ਼ ਮਿਊਜ਼ਿਕ ਹੈ ਨਾ, ਉਹ ਵੀ ਬੜਾ ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ ਵੀ ਬੜਾ ਨਰਮ ਮਿਊਜ਼ਿਕ ਹੈਗਾ। ਜੇ ਇੰਗਲਿਸ਼ ਮਿਊਜ਼ਿਕ ਵੀ ਸੁਣਿਆ ਜਾਵੇ ਰੈਪਸ ਨੂੰ ਛੱਡ ਕੇ, ਉਹ ਵੀ ਬੜਾ ਰੋਮਾਂਟਿਕ ਵੀ ਹੁੰਦਾ ਹੈ, ਪਿਆਰ ਮੁਹੱਬਤ ਵਾਲਾ ਵੀ ਹੁੰਦਾ ਹੈ, ਜਾਂ ਆਪਣੇ ਕਲਚਰ ਵਾਸਤੇ ਵੀ ਹੁੰਦਾ ਹੈ, ਜਾਂ ਆਪਣੇ ਮਾਪਿਆਂ ਵਾਸਤੇ ਵੀ ਜਿਹੜਾ ਉਹ ਬੜਾ ਮਤਲਬ ਕਿ ਆਪਾਂ ਕਹੀਏ ਵੀ ਨਰਮ ਮਿਊਜ਼ਿਕ ਹੁੰਦਾ, ਉਹਨੂੰ ਸੁਣ ਕੇ ਸ਼ਾਂਤੀ ਮਿਲਦੀ ਹੈ। ਅਸਲ ਦੇ ਵਿੱਚ ਮਿਊਜ਼ਿਕ ਬਣਿਆ ਹੀ ਸ਼ਾਂਤੀ ਵਾਸਤੇ ਸੀ ਕਿ ਤੁਹਾਡੇ ਮਨਾਂ ਦੇ ਵਿੱਚ ਜਿਹੜੀ ਉਹ ਸ਼ਾਂਤੀ ਆਵੇ, ਹਨਾ, ਇਸ ਕਰਕੇ ਮਿਊਜ਼ਿਕ ਬਣਿਆ। ਗੁਰਬਾਣੀ ਵੀ ਰਾਗਾਂ ਦੇ ਵਿੱਚ ਇਸੇ ਕਰਕੇ ਲਿਖੀ ਗਈ ਹੈ। ਸੋ ਆਪਾਂ ਜੇ ਹੁਣ ਹਿੰਦੀ ਬਾਲੀਵੁੱਡ ਦੇ ਪੁਰਾਣੇ ਫਿਲਮਾਂ ਦੇ ਗਾਣੇ ਵੀ ਸੁਣ ਲਈਏ ਤਾਂ ਉਹ ਵੀ ਮਤਲਬ ਕਿ ਬਹੁਤ ਆਪਾਂ ਕਹਿ ਸਕਦੇ ਹਾਂ ਵੀ ਵਧੀਆ ਤਰੀਕੇ ਦੇ ਨਾਲ ਲੋਕ ਅੱਜ ਵੀ ਸੁਣਦੇ ਨੇ, ਉਹ ਕਹਿੰਦੇ ਸਾਨੂੰ ਸ਼ਾਂਤੀ ਮਿਲਦੀ ਹੈ ਸੁਣ ਕੇ। ਸੋ ਮਿਊਜ਼ਿਕ ਹੋਣਾ ਹੀ ਉਹ ਚਾਹੀਦਾ ਜਿਹਦੇ ਨਾਲ ਸ਼ਾਂਤੀ ਮਿਲੇ। ਪਰ ਇਹ ਜਿਹੜਾ ਅੱਜ ਕੱਲ੍ਹ ਕਲਚਰ ਚੱਲ ਗਿਆ ਰੈਪ ਦਾ ਜਾਂ ਹੋਰ ਚੀਜ਼ਾਂ ਜਿਹੜੀਆਂ ਪ੍ਰਮੋਟ ਕੀਤੀਆਂ ਜਾ ਰਹੀਆਂ, ਫਿਰ ਵੀਡੀਓਜ਼ ਜਿਹੜੀਆਂ ਬਣਦੀਆਂ ਨੇ ਰੈਪਸ ਦੀਆਂ ਉਹ ਜ਼ਿਆਦਾ ਵਾਇਲੈਂਟ ਹੁੰਦੀਆਂ, ਅੱਜ ਕੱਲ੍ਹ ਪੰਜਾਬੀ ਨੌਜਵਾਨ ਵੀ ਬਣਾਉਣ ਲੱਗ ਪਏ ਆ। ਸੋ ਇਹ ਕਿਤੇ ਨਾ ਕਿਤੇ ਬੱਚਿਆਂ ਦੇ ਮਨ ਤੇ, ਖਾਸ ਤੌਰ ਤੇ ਟੀਨੇਜਰਾਂ ਦੇ ਮਨ ਦੇ ਉੱਤੇ ਬਹੁਤ ਪ੍ਰਭਾਵ ਪਾਉਂਦਾ, ਤੇ ਜਿਹਦੇ ਸਿੱਟੇ ਫਿਰ ਇਸ ਤਰੀਕੇ ਦੇ ਨਾਲ ਨਿਕਲਦੇ ਆ, ਜੋ ਸੁਣਦੇ ਆ ਉਹ ਕਰਕੇ ਦਿਖਾ ਦਿੰਦੇ ਆ। ਹੁਣ ਇਹੀ ਗੱਲ ਇਹਦੇ ਨਾਲ ਹੋਈ ਹੈ। ਹੁਣ 16 ਸਾਲ ਇਸ ਮੁੰਡੇ ਨੂੰ ਇੰਗਲੈਂਡ ਦੀ ਜੇਲ੍ਹ ਦੇ ਵਿੱਚ ਕੱਟਣੇ ਪੈਣਗੇ। ਵੈਸੇ ਇਹ ਜੇਲ੍ਹ ਜਿਹੜੀ ਬੱਚਿਆਂ ਵਾਸਤੇ ਅਲੱਗ ਹੁੰਦੀ ਹੈ ਨਾ, ਉੱਥੇ ਸੁਧਾਰਿਆ ਵੀ ਜਾਂਦਾ ਉਹਨਾਂ ਦਾ, ਅੱਗੋਂ ਫਿਊਚਰ ਵਾਸਤੇ ਉਹਨਾਂ ਨੂੰ ਚੀਜ਼ਾਂ ਸਿਖਾਈਆਂ ਜਾਂਦੀਆਂ, ਕੁਝ ਕੰਮ ਵੀ ਦਿੱਤੇ ਜਾਂਦੇ ਨੇ ਵਗੈਰਾ ਵਗੈਰਾ। ਚਲੋ, ਪਰ ਰਹਿਣਾ ਇਹਨੂੰ ਜੇਲ੍ਹ 'ਚ ਹੀ ਪੈਣਾ। ਸੋ ਇਹ ਖਬਰ ਜਿਹੜੀ ਹੈ ਇਸ ਵੇਲੇ ਵੱਡੇ ਪੱਧਰ ਦੇ ਉੱਤੇ ਇੰਗਲੈਂਡ ਦੇ ਵਿੱਚ ਛਾਈ ਹੋਈ ਹੈ। ਟਿਕਟੌਕ ਦੇ ਉੱਤੇ ਵੀਡੀਓਜ਼ ਚੱਲ ਰਹੀ ਹੈ ਜਿਹਦੇ ਵਿੱਚ ਜੱਜ ਸਜ਼ਾ ਸੁਣਾ ਰਹੀ ਹੈ ਇਸ ਬੱਚੇ ਨੂੰ। ਸੋ 16 ਸਾਲੇ ਬੱਚਾ ਹੁਣ ਅੰਦਰ ਰਹੂਗਾ ਜੀ।
ਜੀ ਬਿਲਕੁਲ ਦਲਜੀਤ ਸਿੰਘ ਜੀ, ਜੇ ਸੋਚੀਏ ਤਾਂ ਖਬਰ ਬੜੀ ਛੋਟੀ ਜਿਹੀ ਹੈ ਕਿ ਕਿਸੇ ਨੇ ਚਾਕੂ ਮਾਰ ਕੇ ਕਿਸੇ ਦਾ ਕਤਲ ਕਰ ਦਿੱਤਾ ਗਿਆ, ਚਾਹੇ ਉਹ ਬੱਚਾ ਹੀ ਸੀ, ਪਰ ਜੇ ਸੋਚੀਏ ਤਾਂ ਇਸ ਦੇ ਪਿੱਛੇ ਦੇ ਕਾਰਨ ਅਤੇ ਇਹਦੇ ਨਤੀਜੇ ਉਹ ਕਾਫੀ ਵੱਡੇ ਨਿਕਲ ਕੇ ਆਉਂਦੇ ਨੇ। ਇੱਕ ਜਿਸ ਬੱਚੇ ਨੇ ਮਾਰਿਆ ਉਸ ਦੀ ਜੋ ਮੈਂਟੈਲਿਟੀ ਸੀਗੀ, ਕੀ ਉਹਦੇ ਪਿੱਛੇ ਵਰਕ ਹੋਇਆ ਹੋਊਗਾ, ਕੀ ਗੱਲਾਂ ਹੋਈਆਂ ਹੋਣਗੀਆਂ ਜਿੱਥੇ ਉਸਨੇ ਇੰਨਾ ਵੱਡਾ ਕੰਮ ਕੀਤਾ, ਕਰਨ ਤੋਂ ਬਾਅਦ ਅੱਗੇ ਦੀ ਜ਼ਿੰਦਗੀ ਉਹਦੀ ਖਰਾਬ। ਤੇ ਦੂਜਾ ਬੱਚਾ ਜਿਹਨੇ ਹਜੇ ਜ਼ਿੰਦਗੀ ਦੀ ਸ਼ੁਰੂ ਹੀ ਹੋਈ ਸੀਗੀ, ਜੋ ਹਜੇ ਸਿੱਖ ਰਿਹਾ ਸੀ, ਜਿਹਨੇ ਅੱਗੇ ਬਹੁਤ ਕਰਨਾ ਸੀਗਾ, ਉਹਨੂੰ ਵੀ ਨਹੀਂ ਪਤਾ ਕਿ ਉਹਨੇ ਕਿੱਡਾ ਵੱਡਾ ਗੁਨਾਹ ਕੀਤਾ ਹੋਊਗਾ ਕਿ ਜਿਸ ਦੀ ਉਸਨੂੰ ਇੰਨੀ ਵੱਡੀ ਸਜ਼ਾ ਮਿਲ ਗਈ। ਤੇ ਦੇਖਿਆ ਜਾਵੇ ਤਾਂ ਸਜ਼ਾ ਦੋਨਾਂ ਪਾਸੇ ਮਿਲ ਚੁੱਕੀ ਹੈ, ਪਰ ਇਸ ਦੇ ਪਿੱਛੇ ਜਿਹੜੀ ਮਾਨਸਿਕਤਾ ਹੈ, ਜਿਹੜੇ ਜਿਹੜੇ ਕਾਰਨ ਨੇ, ਉਹਨਾਂ ਤੇ ਗੌਰ ਕਰਨਾ ਚਾਹੀਦਾ ਤਾਂ ਜੋ ਅਜਿਹੇ ਵੱਡੇ ਨਤੀਜੇ ਨਿਕਲ ਕੇ ਸਾਹਮਣੇ ਨਾ ਆਉਣ। ਇਸ ਦੇ ਨਾਲ ਤੁਹਾਡਾ ਧੰਨਵਾਦ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।